ਹੈਲੋ, ਮੈਂ Dr 13 Kaur. ਅੱਜ ਸ਼ਾਮ ਦੀ ਦੂਸਰੀ ਵੀਡੀਓ ਮੈਂ ਦੱਸਦੀ ਹਾਂ ਕਿਉਂ ਬਣਾਉਣੀ ਪਈ। ਇੱਕ ਬਹੁਤ ਗੰਭੀਰ ਵਿਸ਼ਾ, ਲਗਭਗ 10 ਦੇ ਕਰੀਬ ਨਸ਼ੇ, ਨਸ਼ਿਆਂ ਦੀ ਦਲਦਲ 'ਚ ਸੁੱਟਣ ਲਈ ਜ਼ਿੰਮੇਵਾਰ ਗ੍ਰਹਿ ਕਿਹੜੇ ਹਨ, ਭਾਵ ਮੈਂ ਕਾਰਨ ਦੱਸਾਂਗੀ ਤੇ ਜੋਤਿਸ਼ੀ ਉਪਾਅ ਦੱਸਾਂਗੀ। ਮੈਂ ਇਸ ਸੰਬੰਧੀ ਅੱਜ ਗੱਲ ਕਰਨ ਲਈ ਸ਼ਾਮ ਨੂੰ ਹਾਜ਼ਰ ਹੋ ਗਈ ਹਾਂ। ਇਸ ਤੋਂ ਪਹਿਲਾਂ ਵੀ ਮੈਂ ਇੱਕ ਵੀਡੀਓ ਤੇ ਇੱਕ ਸ਼ਾਰਟ ਨਸ਼ਿਆਂ ਸੰਬੰਧੀ ਬਣਾਈ ਸੀ। ਸ਼ਾਰਟ 'ਚ ਮੈਂ ਇੱਕ ਨਾ ਉਪਾਅ ਦੱਸਿਆ ਸੀ ਕਿ ਜਿਹੜਾ ਸ਼ਰਾਬ ਪੀਣ ਵਾਲਾ ਬੰਦਾ ਆ, ਉਸ ਨੂੰ ਹਮੇਸ਼ਾ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਚਾਹੀਦਾ ਹੈ, ਆਦਤ ਬਣਾ ਲਏ, ਜਲਦੀ ਫਰਕ ਪਵੇਗਾ। ਇਸ ਸੰਬੰਧੀ ਅੱਜ ਇੱਕ ਦਰਸ਼ਕ ਦਾ ਸਵਾਲ ਆਇਆ ਸੀ ਕਿ ਚਾਂਦੀ ਦੇ ਗਲਾਸ 'ਚ ਪਾਣੀ ਪੀ ਕੇ ਹਰੇਕ ਨਸ਼ੇ ਨੂੰ ਛੱਡਿਆ ਜਾ ਸਕਦਾ ਹੈ? ਮੈਂ ਸੋਚਿਆ ਕਿ ਸਵਾਲ ਬਹੁਤ ਜੈਨੂਅਨ ਆ, ਸਵਾਲ ਸਹੀ ਆ, ਨਸ਼ੇ ਤਾਂ ਬਹੁਤ ਤਰ੍ਹਾਂ ਦੇ ਆ। ਸੋ ਮੈਂ ਕਮੈਂਟ ਵਿੱਚ ਉਸ ਦਰਸ਼ਕ ਦੇ ਸਵਾਲ ਦਾ ਜਵਾਬ ਦੇਣ ਦੀ ਥਾਂ ਇਹ ਵੀਡੀਓ ਹੀ ਬਣਾ ਲਈ ਤਾਂ ਕਿ ਸਭ ਦਾ ਭਲਾ ਹੋ ਜਾਏ। ਤੁਸੀਂ ਜਾਣਦੇ ਹੀ ਹੋ ਕਿ ਦੁਨੀਆ ਵਿੱਚ ਹਰ ਨਸ਼ੇ ਨੇ ਕਿੰਨੇ ਹੀ ਲੋਕਾਂ ਨੂੰ ਦੁਖੀ ਕੀਤਾ। ਮੈਂ ਕੋਈ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ, ਮੈਂ ਮੁੱਖ ਮੁੱਦੇ ਤੇ ਜਲਦੀ ਤੋਂ ਜਲਦੀ ਆਵਾਂਗੀ। ਮੈਂ ਲਿੰਕ ਇਸ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਪਾ ਦਾਂਗੀ, ਜਿਹੜੀ ਪਹਿਲਾਂ ਵੀ ਵੀਡੀਓ ਬਣਾਈ ਸੀ। ਇਹ ਜਾਣ ਕੇ ਤੁਹਾਨੂੰ ਹੈਰਾਨੀ ਹੋ ਜਾਏਗੀ ਕਿ ਕਈ ਵਾਰੀ ਚੰਗਾ ਭਲਾ ਬੰਦਾ ਵੀ ਨਸ਼ਿਆਂ ਵੱਲ ਖਿੱਚਿਆ ਕਿਉਂ ਜਾਂਦਾ। ਦੁਨੀਆ ਭਰ 'ਚ ਨਸ਼ਾ ਕਰਨ ਵਾਲੇ ਆਪ ਤਾਂ ਦੁਖੀ ਆ, ਉਹਨਾਂ ਦਾ ਪਰਿਵਾਰ ਨਾ ਜਿਉਂਦਿਆਂ ਚਾ ਨਾ ਮਰਿਆਂ ਚਾ। ਇਹ ਉਹ ਦਰਦ ਆ ਜਿਹੜਾ ਨਮੋਸ਼ੀ ਵਾਲਾ ਦਰਦ ਆ ਕਿ ਰੋਂਦੇ ਵੀ ਆ ਪਰ ਆਵਾਜ਼ ਬਾਹਰ ਨਹੀਂ ਨਿਕਲਣੀ ਚਾਹੀਦੀ, ਕਿਸੇ ਨੂੰ ਸੁਣੇ ਨਾ ਤੁਹਾਡਾ ਰੋਣ। ਮੈਂ ਤੁਹਾਨੂੰ ਦੱਸਾਂਗੀ ਹਰੇਕ ਨਸ਼ੇ ਦੇ ਜ਼ਿੰਮੇਵਾਰ ਗ੍ਰਹਿ, ਭਾਵ ਕਾਰਨ, ਪ੍ਰਭਾਵ ਤੇ 100% ਵੈਦਿਕ ਉਪਾਅ। ਰਹੋ ਮੇਰੇ ਨਾਲ ਅੰਤ ਤੱਕ, ਕਿਉਂਕਿ ਅਖੀਰ 'ਚ ਮੈਂ ਦੱਸਣਾ ਆ ਇੱਕ ਸੁਪਰ ਹੱਲ ਜੋ ਤੁਹਾਨੂੰ ਆਤਮ ਨਿਯੰਤਰਣ ਕਰਨ ਵਿੱਚ ਮਜ਼ਬੂਤੀ ਦੇਵੇਗਾ। ਆਤਮ ਨਿਯੰਤਰਣ ਹੀ ਮੇਨ ਧੁਰਾ ਹੈ ਨਸ਼ੇ ਛੱਡਣ ਦਾ। ਅੱਜ ਮੈਂ ਤੁਹਾਨੂੰ ਦੱਸਣਾ ਲੋਕ ਕਿਉਂ ਨਸ਼ੇ ਵੱਲ ਵੱਧ ਰਹੇ ਆ ਲਗਾਤਾਰ, ਕਿਉਂਕਿ ਮਨ ਦੀ ਅਸਥਿਰਤਾ, ਦੁੱਖ ਸੁੱਖ, ਆਤਮ ਨਿਯੰਤਰਣ ਦੀ ਘਾਟ ਤੇ ਆਸ-ਪਾਸ ਦੇ ਪ੍ਰਭਾਵ ਪਤਾ ਨਹੀਂ ਮਾੜੇ ਆ ਜਾਂ ਚੰਗੇ ਆ, ਅਕਸਰ ਨਸ਼ੇ ਵੱਲ ਧੱਕਦੇ ਆ। ਨਸ਼ਿਆਂ ਦਾ ਪ੍ਰਭਾਵ ਸਿਰਫ ਮਨ ਤੇ ਨਹੀਂ, ਸਰੀਰ ਦੇ ਉੱਤੇ ਵੀ ਆ ਤੇ ਆਤਮਾ ਦੇ ਉੱਤੇ ਵੀ ਆ। ਇਸ ਲਈ ਵੈਦਿਕ ਜੋਤਿਸ਼ ਅਨੁਸਾਰ ਸਹੀ ਰੈਮੇਡੀ ਬਹੁਤ ਜ਼ਰੂਰੀ ਹੈ। ਅੱਜ ਮੈਂ ਤੁਹਾਨੂੰ ਹਰੇਕ ਨਸ਼ੇ ਦਾ ਵਨ ਬਾਈ ਵਨ ਕਾਰਨ ਦੱਸੂੰਗੀ, ਪ੍ਰਭਾਵ ਦੱਸੂੰਗੀ ਤੇ ਅਸਰਕਾਰਕ ਉਪਾਅ ਦੱਸਾਂਗੀ। ਕੋਸ਼ਿਸ਼ ਕਰਿਓ, ਕਰ ਲਿਓ, ਠੀਕ ਹੋ ਜਾਓਗੇ। ਨੰਬਰ 1 ਤੇ ਸ਼ਰਾਬ। ਬਹੁਤ ਬਹੁਤ ਰੈਵਨਿਊ ਦੇਸ਼ਾਂ ਦਾ ਇਸ ਨਸ਼ੇ ਤੋਂ ਹੈ, ਫਿਰ ਕਿੱਦਾਂ ਬੰਦ ਹੋ ਸਕਦਾ ਹੈ? ਸ਼ਰਾਬ ਵੱਖ-ਵੱਖ ਬਿਮਾਰੀਆਂ ਅਤੇ ਪਰਿਵਾਰਕ ਤਣਾਅ ਦਾ ਕਾਰਨ ਬਣਦੀ ਹੈ। ਦੋ ਗ੍ਰਹਿ ਮੁੱਖ ਜ਼ਿੰਮੇਵਾਰ ਨੇ, ਸ਼ਨੀ ਅਤੇ ਬੁੱਧ। ਇਹਨਾਂ ਦੀ ਖਰਾਬ ਸਥਿਤੀ ਇਸ ਸ਼ਰਾਬ ਦੀ ਭੈੜੀ ਲਤ ਨੂੰ ਉਤਪੰਨ ਕਰਦੀ ਹੈ। ਉਪਾਅ ਤੁਸੀਂ ਇਹ ਕਰੋਗੇ ਕਿ ਰੋਜ਼ਾਨਾ ਪ੍ਰਾਣਾਯਾਮ ਕਰਨਾ। ਦੇਖੋ ਔਖੇ ਹੋਵੋ ਜਾਂ ਸੌਖੇ, ਪ੍ਰਾਣਾਯਾਮ ਕਰੋਗੇ ਹਲਕਾ ਫੁਲਕਾ, ਪਹਿਲੇ ਦਿਨ ਤੋਂ ਸ਼ੁਰੂਆਤ ਕਰੋ। ਜਿਸ ਦਿਨ ਜਾਗੋ ਉਦੋਂ ਹੀ ਸਵੇਰਾ। ਜੇ ਚਾਹੁੰਦੇ ਹੋ ਜੀਵਨ 84 ਲੱਖ ਯੋਨੀਆਂ ਤੋਂ ਬਾਅਦ ਮਿਲਿਆ ਨਾ, ਜਨਮ ਜਨਮ ਜੋ ਮਿਲਿਆ ਬੜਾ ਕੀਮਤੀ ਹੈ, ਇਸ ਨੂੰ ਬਚਾ ਲਓ। ਸ਼ੁੱਕਰਵਾਰ ਨੂੰ ਤੁਸੀਂ ਸ਼ਨੀ ਦਾ ਮੰਤਰ ਕਰਨਾ ਆ, ਓਮ ਸ਼ਨਿਸ਼ਚਰਾਏ ਨਮः, ਉਹਦਾ ਜਪ ਕਰਨਾ। ਹਰੇ ਰੰਗ ਦੀਆਂ ਸਬਜ਼ੀਆਂ ਬਹੁਤਾ ਸੇਵਨ ਕਰਨਾ ਤੇ ਹਰੇ ਰੰਗ ਦੇ ਫਲ ਖਾਣੇ ਆ। ਇਸ ਦੇ ਨਾਲ ਮਨ ਨਾ ਸਟੇਬਲ ਹੋਊਗਾ, ਸ਼ਾਂਤ ਹੋਊਗਾ ਤੇ ਨਸ਼ੇ ਪ੍ਰਤੀ ਜੋ ਤੁਹਾਡਾ ਲਾਲਚ ਹੈ ਨਾ, ਉਹ ਘਟਦਾ ਜਾਏਗਾ। ਦੂਜਾ ਨਸ਼ਾ ਕੈਟੇਗਰੀ 'ਚ ਮੈਂ ਲਿਆ ਹੈ ਸਿਗਰਟ ਤੇ ਤੰਬਾਕੂ। ਸੋ ਇਹ ਮਨ ਤੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਆ। ਇਹ ਕੇਤੂ ਦੀ ਖਰਾਬ ਸਥਿਤੀ ਕਰਕੇ ਸਿਗਰਟ ਤੇ ਤੰਬਾਕੂ ਪੀਣ ਦੀ ਲਤ ਲੱਗ ਜਾਂਦੀ ਹੈ। ਹਰੇ ਰੰਗ ਦੇ ਕੱਪੜੇ ਵੱਧ ਤੋਂ ਵੱਧ ਪਾਉਣੇ ਸ਼ੁਰੂ ਕਰ ਦਿਓ। ਘਰ ਦੇ ਵਿੱਚ ਕੋਸ਼ਿਸ਼ ਕਰੋ ਹਰੀਆਂ ਚੀਜ਼ਾਂ ਰੱਖੋ, ਹਰੇ ਪਰਦੇ ਲਾਤੇ, ਹਰੀ ਚਾਦਰ ਲਾਤੀ, ਹਰੇ ਡੈਕੋਰੇਸ਼ਨ ਪੀਸ ਰੱਖਤੇ, ਹਰਾ ਰੁਮਾਲ ਜੇਬ 'ਚ ਰੱਖ ਲਿਆ ਨਾ। ਰੋਜ਼ ਸਵੇਰੇ ਪ੍ਰਾਣਾਯਾਮ ਕਰਨਾ, ਬੁੱਧ ਦਾ ਮੰਤਰ ਕਰੋਗੇ, ਓਮ ਬੁੱਧਾਏ ਨਮः ਦਾ ਜਪ ਕਰਨਾ। ਇਹਦੇ ਨਾਲ ਤੁਹਾਡੇ ਫੇਫੜੇ ਸਾਫ਼ ਰਹਿਣਗੇ, ਸਾਹ ਲੈਣ ਵਿੱਚ ਤਕਲੀਫ ਨਹੀਂ ਹੋਏਗੀ ਤੇ ਮਨ ਸ਼ਾਂਤ ਰਹੇਗਾ। ਤੀਸਰਾ ਨਸ਼ਾ ਹੈ ਅਫੀਮ। ਅਫੀਮ ਖਾਣ ਵਾਲੇ ਜਿਹੜੇ ਲੋਕ ਨੇ, ਉਹ ਅਸਲ 'ਚ ਆਰਾਮ ਦੀ ਲਾਲਚ ਹੁੰਦਾ, ਆਰਾਮ ਪ੍ਰਸਤੀ ਤੇ ਸਰੀਰਕ ਨੁਕਸਾਨ ਇਹ ਕਾਰਨ ਬਣਦੀ ਬਣਦੀ ਉੱਦਾਂ ਹੀ ਕਹਿ ਦਿੰਦੇ ਆ ਸੇਫ ਨਸ਼ਾ, ਸਰੀਰ ਦਾ ਨੁਕਸਾਨ ਹਰ ਨਸ਼ੇ ਨਾਲ ਹੁੰਦਾ। ਸ਼ੁੱਕਰ ਦੀ ਖਰਾਬ ਸਥਿਤੀ ਇਸ ਦਾ ਕਾਰਨ ਹੈ। ਤੁਸੀਂ ਜਿਸ ਬੀਜ ਮੰਤਰ ਦਾ ਜਾਪ ਕਰੋਗੇ, ਓਮ ਸ਼੍ਰੀਂ ਸ਼ੁਕਰਾਏ ਨਮः, ਇਸ ਦਾ ਜਾਪ ਕਰਨਾ। ਰੋਜ਼ ਪ੍ਰੇਅਰ ਕਰਨੀ ਹੈ, ਪ੍ਰਾਰਥਨਾ ਕਰਨੀ ਹੈ, ਅਰਦਾਸ ਬੇਨਤੀ ਕਰਨੀ ਹੈ। ਸਫੇਦ ਰੰਗ ਵੱਧ ਤੋਂ ਵੱਧ ਪਾਉਣਾ ਸ਼ੁਰੂ ਕਰ ਦਿਓ। ਕੱਪੜੇ, ਅੰਡਰਗਾਰਮੈਂਟਸ, ਬਨੈਣ ਹੈ, ਰੁਮਾਲ ਰੱਖੋ, ਵੱਧ ਤੋਂ ਵੱਧ ਸਫੇਦ ਕੱਪੜੇ ਪਾਉਣੇ ਆ। ਸਿਰ ਸਫੇਦ ਰੁਮਾਲ ਨਾਲ ਢੱਕ ਲਿਆ, ਕੋਈ ਗੱਲ ਨਹੀਂ। ਯੋਗ ਅਤੇ ਧਿਆਨ ਨਾਲ ਮਨ ਨੂੰ ਸ਼ਾਂਤ ਕਰਨਾ, ਇਹਦੇ ਨਾਲ ਤੁਹਾਡੇ ਅੰਦਰ will power strong ਬਣਨੀ ਹੈ ਤੇ ਸੈਲਫ ਕੰਟਰੋਲ, ਆਤਮ ਨਿਯੰਤਰਣ ਵਧੇਗਾ। ਹੈਰੋਇਨ ਨਸ਼ਾ ਵੀ ਬੜਾ ਖਰਾਬ ਹੈ, ਮਹਿੰਗਾ ਨਸ਼ਾ ਹੈ। ਹੈਰੋਇਨ ਸਰੀਰਕ ਤੇ ਮਨੋਵਿਗਿਆਨਕ ਤਣਾਅ ਦਾ ਕਾਰਨ ਬਣਦੀ ਹੈ। ਇਹ ਦੋ ਗ੍ਰਹਿ ਜ਼ਿੰਮੇਵਾਰ ਨੇ, ਮੰਗਲ ਅਤੇ ਸ਼ਨੀ ਦੀ ਖਰਾਬ ਸਥਿਤੀ ਇਸ ਦੇ ਲਈ ਜ਼ਿੰਮੇਵਾਰ ਹੈ। ਮੰਗਲ ਦਾ ਮੰਤਰ ਤੁਸੀਂ ਕਰਨਾ ਹੈ ਓਮ ਅੰਗਾਰਕਾਏ ਨਮः, ਇਹਦਾ ਜਪ ਕਰਨਾ। ਲਾਲ ਰੰਗ ਦੇ ਕੱਪੜੇ ਪਾਉਣੇ ਆ, ਚੇਤੇ ਰੱਖਣੇ ਆ। ਰੋਜ਼ ਪ੍ਰਾਣਾਯਾਮ ਕਰਨਾ, ਰੋਜ਼ ਯੋਗਾ ਕਰਨਾ, ਇਸ ਨਾਲ ਮਨ ਸ਼ਾਂਤ ਹੋਣਾ ਤੇ ਤੁਹਾਡੀ ਮਾਨਸਿਕ ਤਣਾਅ ਘਟੇਗਾ। ਭੰਗ ਤੇ ਗਾਂਜਾ ਇੱਕੋ ਕੈਟੇਗਰੀ 'ਚ ਰੱਖ ਲਿਆ, ਇਹ ਮਨ ਨੂੰ ਸੰਤੁਲਿਤ ਰਹਿਣ ਨਹੀਂ ਦਿੰਦਾ ਅਤੇ ਆਰਥਿਕ ਨੁਕਸਾਨ ਪਹੁੰਚਾਉਂਦਾ ਆ। ਜੇਬਾਂ ਖਾਲੀ। ਕੇਤੂ ਤੇ ਬੁੱਧ ਦੀ ਖਰਾਬ ਸਥਿਤੀ ਗਾਂਜਾ ਤੇ ਭੰਗ ਪੀਣ ਦੀ ਆਦਤ ਪਾਉਂਦੀ ਹੈ। ਸੋ ਤੁਸੀਂ ਮੰਤਰ ਪੜ੍ਹੋਗੇ ਓਮ ਬੁੱਧਾਏ ਨਮः ਤੇ ਓਮ ਕੇਤਵੇ ਨਮः, ਦੋ ਮੰਤਰ ਨੇ, ਇੱਕ ਮਾਲਾ ਉਹ ਕਰ ਲਈ, ਇੱਕ ਮਾਲਾ ਉਹ ਕਰ ਲਈ। ਹਰੇ ਰੰਗ ਦੀ ਚੀਜ਼ ਕੋਲ ਰੱਖਣੀ ਹੈ, ਕੋਈ ਕੱਪੜਾ ਪਾ ਲਓ, ਫਿਰ ਉਹੀ ਗੱਲ ਕਰਨ ਲੱਗੀ ਹਾਂ, ਰੁਮਾਲ ਜੇਬ 'ਚ ਰੱਖ ਲਓ, ਜੋ ਸੌਖਾ ਲੱਗਦਾ। ਰੋਜ਼ ਮੈਡੀਟੇਟ ਕਰੋ, ਬੈਠੋ 10 ਮਿੰਟ ਇਕੱਲੇ ਕਿਤੇ ਕੋਨੇ 'ਚ।
ਪਰਿਵਾਰਕ ਗਤੀਆਂ ਵਿਧੀਆਂ ਵਿੱਚ ਸ਼ਾਮਲ ਹੋਵੋ, ਵੱਧ ਤੋਂ ਵੱਧ ਪਰਿਵਾਰ ਨਾਲ ਸਮਾਂ ਬਿਤਾਓ, ਇਕੱਲੇ ਨਹੀਂ ਰਹਿਣਾ। ਜਿੰਨਾ ਇਕੱਲੇ ਹੋ ਤਾਂ ਘੇਰਾ ਪਾਉਣਾ ਹੀ ਪਾਉਣਾ ਨਸ਼ੇ ਨੇ। ਇਸ ਦੇ ਨਾਲ ਨਸ਼ੇ ਦੀ ਲਾਲਚ ਤੁਹਾਡਾ ਘਟੇਗਾ। ਪੋਸਤ ਆਰਾਮ ਦਾ ਲਾਲਚ ਪੈਦਾ ਕਰਦਾ, ਫਿਰ ਗੱਲ ਆਰਾਮ ਪ੍ਰਸਤੀ ਦੀ ਆਦਤ ਪਾ ਦਿੰਦਾ ਤੁਹਾਨੂੰ ਕਿ ਪੀਓ ਤੇ ਲੰਮੇ ਪੈ ਰਹੋ, ਰੈਸਟ ਕਰੋ, ਆਰਾਮ ਕਰੋ। ਸ਼ੁੱਕਰ ਤੇ ਕੇਤੂ ਜਦੋਂ ਖਰਾਬ ਹੁੰਦੇ ਆ, ਉਹਨਾਂ ਦੀ ਖਰਾਬ ਸਥਿਤੀ ਇਸ ਨਸ਼ੇ ਲਈ ਜ਼ਿੰਮੇਵਾਰ ਹੈ। ਤੁਸੀਂ ਇੱਕ ਬੀਜ ਮੰਤਰ ਦਾ ਜਾਪ ਕਰੋਗੇ, ਓਮ ਸ਼੍ਰੀ ਸ਼ੁਕਰਾਏ ਨਮः ਜਾਂ ਓਮ ਕੇਤਵੇ ਨਮः, ਓਮ ਕੇਤਵੇ ਨਮः, ਇਹਨਾਂ ਦਾ ਜਾਪ ਕਰਨਾ, ਇੱਕ ਇੱਕ ਮਾਲਾ ਕੱਢ ਲਓ, ਪ੍ਰਾਣਾਯਾਮ ਕਰਨਾ, ਫਿਰ ਹਰੇ ਰੰਗ ਦੇ ਫਲ ਖਾਣੇ ਆ। ਇਸ ਨਾਲ ਤੁਹਾਡਾ ਮਨ ਵਧੀਆ ਕੰਟਰੋਲ 'ਚ ਰਹੇਗਾ। ਦੇਖੋ, ਬਹੁਤ ਪੁਰਾਤਨ ਵੈਦਿਕ ਗ੍ਰੰਥਾਂ ਦੇ ਉਪਾਅ ਨੇ, ਇਹਨਾਂ ਦੀ ਕਦਰ ਕਰ ਲਿਓ। ਇਹ ਨਾ ਕਹੋ ਹਰਾ ਫਲ ਖਾ ਲੂੰ ਮੈਂ, ਅਮਰੂਦ, ਕੀ ਹੋ ਜਾਊ? ਹੋ ਜਾਏਗਾ, ਸਭ ਕੁਝ ਹੋਏਗਾ। ਕੋਕੇਨ ਦੀ ਗੱਲ ਕਰੀਏ, ਕੋਕੀਨ ਕਹਿ ਲਓ, ਕੁਛ ਵੀ ਕਹਿ ਲਓ, ਇਹ ਤਣਾਅ ਤੇ ਪਰਿਵਾਰਕ ਵਿਵਾਦ ਦਾ ਕਾਰਨ ਬਣਦੀ ਹੈ। ਕਲੇਸ਼ ਤਾਂ ਰਹਿਣਾ, ਨਸ਼ਾ ਚਾਹੇ ਕੋਈ ਵੀ ਹੈ, ਭਾਂਡੇ ਤੱਕ ਵਿਕ ਜਾਂਦੇ ਆ, ਕਲੇਸ਼ ਰਹਿਣਾ, ਕਤਲ ਤੱਕ ਹੋ ਜਾਂਦੇ ਆ। ਸੋ ਤਣਾਅ ਤੇ ਪਰਿਵਾਰਕ ਕਲੇਸ਼ ਤਾਂ ਰਹੇਗਾ। ਮੰਗਲ ਤੇ ਸ਼ਨੀ ਦੀ ਖਰਾਬ ਸਥਿਤੀ ਇਸ ਨਸ਼ੇ ਦਾ ਕਾਰਨ ਬਣਦੀ ਹੈ। ਤੁਸੀਂ ਮੰਗਲ ਦਾ ਇਹ ਮੰਤਰ ਦਾ ਰੋਜ਼ ਜਾਪ ਕਰਨਾ, ਓਮ ਅੰਗਾਰਕਾਏ ਨਮः। ਹਲਕੀ ਫੁਲਕੀ ਕਸਰਤ, ਪੀਟੀ ਕਰ ਲਓ ਹਲਕੀ ਫੁਲਕੀ, ਬਹੁਤ ਵਧੀਆ ਐਕਸਰਸਾਈਜ਼ ਆ। ਯੋਗਾ ਕਰੋ, ਲਾਈਟ ਮੈਡੀਟੇਟ ਕਰੋ, 10 ਮਿੰਟ ਅੱਖਾਂ ਬੰਦ ਕਰ ਲਓ, ਬਹਿ ਜਾਓ। ਇਸ ਨਾਲ ਨਸ਼ੇ ਦੀ ਲੋੜ ਤੇ ਕਾਬੂ ਆਏਗਾ। ਇੱਕ ਸੁਪਰ ਸਾਰਥਕ ਰੈਮੇਡੀ ਦੱਸਣ ਲੱਗੀ ਹਾਂ। 108 ਵਾਰ, ਭਾਵ ਇੱਕ ਮਾਲਾ ਧਿਆਨ ਮੰਤਰ ਜਪ ਲੈਣੀ ਹੈ। ਹਰੇ ਰੰਗ ਦੇ ਕੱਪੜੇ ਪਾ ਕੇ ਤੁਸੀਂ ਬੈਠਣਾ ਹੈ। ਹਰ ਰੋਜ਼ ਪ੍ਰਾਣਾਯਾਮ, ਸੂਰਜ ਨਮਸਕਾਰ, ਘਰ 'ਚ ਹਰੀਆਂ ਚੀਜ਼ਾਂ, ਇਹ ਤਰੀਕਾ ਤੁਹਾਡੇ ਮਨ ਨੂੰ, ਸਰੀਰ ਨੂੰ, ਪਰਿਵਾਰ ਨੂੰ ਨਸ਼ਿਆਂ ਤੋਂ ਮੁਕਤੀ ਦਵਾਏਗਾ। ਤੁਸੀਂ ਨੋਟ ਕੀਤਾ ਕਿ ਮੈਂ ਜਿੰਨੇ ਵੀ ਨਸ਼ੇ ਦੱਸੇ ਆ, ਲਗਭਗ ਡਬਲ ਡਬਲ ਕਰਕੇ ਮੈਂ 7 ਦੂਣੀ 14 ਜਾਂ 13 ਦੱਸੇ ਆ। ਮੈਂ ਬੀਜ ਮੰਤਰ ਹੀ ਕਿਉਂ ਦੱਸੇ ਆ? ਇਹ ਤਾਂ ਅਸਰ ਕਰਨਗੇ, ਇਹਨਾਂ ਨੇ ਹੀ ਤਾਂ ਅਸਰ ਦੇਣਾ, ਇਹ ਗੋਲੀ ਦੀ ਤਰ੍ਹਾਂ ਅਸਰ ਕਰਨਗੇ, ਹੈ ਨਾ? ਇਸ ਲਈ ਪਲੀਜ਼ ਬੀਜ ਮੰਤਰ ਦੀ ਮਾਲਾ ਕੱਢੋ, ਮਨ ਮਜ਼ਬੂਤ ਹੋ ਜਾਣਾ ਤੁਹਾਡਾ, will power strong ਹੋ ਜਾਣੀ ਹੈ, ਨਸ਼ੇ ਤੋਂ ਮਨ ਭਰ ਜਾਣਾ, ਨਫ਼ਰਤ ਹੋ ਜਾਣੀ ਹੈ। ਥੋੜ੍ਹਾ ਵਕਤ ਲੱਗੂ, ਇੱਕਦਮ ਅਲਾਦੀਨ ਦਾ ਚਿਰਾਗ ਨਹੀਂ, ਮੈਂ ਹਰ ਵੀਡੀਓ 'ਚ ਕਹਿੰਦੀ ਹੁੰਦੀ ਹਾਂ, ਪਰ ਇਸ ਦਲਦਲ ਵਿੱਚੋਂ ਤੁਹਾਨੂੰ ਕਿਸੇ ਨੇ ਨਹੀਂ ਕੱਢਣਾ, ਇਹ ਮੰਨ ਕੇ ਤੁਰੋ। ਖੁਦ ਹੀ ਆਪਣੇ ਅੰਦਰ ਜੀਣ ਦੀ ਤਮੰਨਾ ਪੈਦਾ ਕਰ ਲਓ। ਮੇਰੀ ਬੇਨਤੀ ਹੈ, ਆਪਣੇ ਆਪ ਨਾਲ ਪਿਆਰ ਕਰਨਾ ਸ਼ੁਰੂ ਕਰੋ। ਜੇ ਤਿੰਨ ਟਾਈਮ ਇੱਕ ਇੱਕ ਮਾਲਾ ਵੀ ਜਾਪ ਕਰ ਲਓ, ਜਿਹੜੇ ਮੰਤਰ ਮੈਂ ਉੱਤੇ ਦੱਸਿਆ, ਬੀਜ ਮੰਤਰ ਆ, ਕੋਈ ਵੱਡੇ ਵੱਡੇ ਗ੍ਰੰਥ ਪੜ੍ਹਨ ਨੂੰ ਨਹੀਂ ਮੈਂ ਤੁਹਾਨੂੰ ਕਿਹਾ, ਮੈਂ ਨਿਚੋੜ ਪੇਸ਼ ਕਰ ਦਿੱਤਾ। ਉਹਨਾਂ ਬੀਜ ਮੰਤਰਾਂ ਨੂੰ ਪਲੀਜ਼ ਪੜ੍ਹਨਾ ਸ਼ੁਰੂ ਕਰੋ। ਤੁਹਾਡੇ ਪਿਆਰ ਵਾਲੇ ਘਰ ਦੇ ਤੁਹਾਨੂੰ ਬਹੁਤ ਪਿਆਰ ਕਰਦੇ ਆ, ਤੁਸੀਂ ਆਪਣੇ ਆਪ ਨਾਲ ਵੀ ਪਿਆਰ ਕਰੋ। ਤਾਂ ਕਮੈਂਟ ਕਰਕੇ ਤੁਸੀਂ ਮੈਨੂੰ ਖੁਦ ਦੱਸੋਗੇ ਥੋੜ੍ਹੇ ਦਿਨਾਂ ਬਾਅਦ ਕਿ ਤੁਹਾਨੂੰ ਠੀਕ ਮਹਿਸੂਸ ਹੋ ਰਿਹਾ ਹੈ। ਸ਼ੁਰੂਆਤ ਕਰ ਲਓ, ਪਹਿਲਾ ਕਦਮ ਚੱਕ ਲਓ, ਠੀਕ ਹੈ, ਫਿਰ ਰਾਹ ਆਪੇ ਹੀ ਖੁੱਲ੍ਹ ਜਾਣਗੇ, ਰਾਹ ਆਪੇ ਲੱਭ ਪੈਣਗੇ। ਮੈਂ ਇੱਕ ਕਮੈਂਟ ਪ੍ਰਸ਼ਨ ਛੱਡਣ ਲੱਗੀ ਹਾਂ ਤੁਹਾਡੇ ਲਈ, ਪਲੀਜ਼ ਦੱਸਿਓ ਕਿ ਤੁਸੀਂ ਆਪਣੇ ਜੀਵਨ 'ਚ ਕਿਹੜੇ ਨਸ਼ੇ ਨਾਲ ਲੜੇ ਹੋ, ਕੀ ਲੜ ਰਹੇ ਹੋ ਜਾਂ ਕਿਹੜਾ ਉਪਾਅ ਕੀਤਾ ਜਿਹੜਾ ਤੁਹਾਨੂੰ ਸਭ ਤੋਂ ਵੱਧ ਪ੍ਰਭਾਵਸ਼ਾਲੀ ਲੱਗਿਆ ਤੇ ਤੁਸੀਂ ਠੀਕ ਹੋ ਗਏ, ਮੈਨੂੰ ਦੱਸਣਾ ਹੈ। ਸਾਰੇ ਹੀ ਉਪਾਅ ਆਧੁਨਿਕ ਜੀਵਨ ਵਿੱਚ ਅਸਰਕਾਰਕ ਹਨ, ਇਹ ਮੰਨ ਕੇ ਚੱਲਿਓ। ਸੰਕਲਪ ਲੈ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਬੜਿਆਂ ਦਾ ਭਲਾ ਹੋ ਸਕਦਾ ਹੈ। ਚੈਨਲ ਸਬਸਕ੍ਰਾਈਬ ਕਰ ਦਿਓ, ਕਰ ਦਿਓ ਚੈਨਲ ਸਬਸਕ੍ਰਾਈਬ, ਬੇਨਤੀ ਹੈ। ਰੱਖੋ ਆਪਣਾ ਬਹੁਤ ਸਾਰਾ ਖਿਆਲ। Till then, bye bye.